ਇੱਕ ਗੱਲ ਮੈਂ ਕਹਿਣੀ ਚਾਹਨਾ ਕਿ ਜਿਹੜਾ ਇਹ ਇਹ ਬਿੱਲ ਹੈ ਨਾ ਤੁਹਾਨੂੰ ਇਹ ਹਜੇ ਤੱਕ ਨਹੀਂ ਪਤਾ ਲੱਗਿਆ ਉਹ ਕੱਲੇ ਨਾਮ 'ਚ ਹੀ ਲਿਜਾਈ ਫਿਰਦਾ ਤੁਹਾਨੂੰ ਵੀ ਮਹਾਤਮਾ ਗਾਂਧੀ ਤੋਂ ਨਾਮ ਬਦਲ ਕੇ RAM ਜੀ ਕਿਉਂ ਕਰਤਾ ਉਹ ਅਸਲ 'ਚ ਜਿਹੜੀ ਆਤਮਾ ਮਾਰਤੀ ਇਸ ਬਿੱਲ ਦੀ ਉਹਦੇ ਬਾਰੇ ਸੋਚੋ ਮੈਂ ਕਹਿੰਨਾ ਮਹਾਤਮਾ ਗਾਂਧੀ ਦੇ ਮੂੰਹ 'ਚ ਵੀ 'ਹੇ RAM' ਹੀ ਨਿਕਲੇ ਸੀ ਆਖਰੀ ਲਫ਼ਜ਼ ਉਹਦੀ ਉੱਥੇ ਸਮਾਦੀ ਤੇ ਵੀ ਅੱਜ ਵੀ ਲਿਖਿਆ ਹੋਇਆ ਹੈ 'ਹੇ RAM' ਪਰ ਜਿਹੜਾ ਬਿੱਲ ਦੀ ਆਤਮਾ ਮਾਰਤੀ ਉਹਦੀ ਗੱਲ ਕਰੋ ਇਹ ਕਹਿੰਦੇ ਅਸ਼ਵਨੀ ਜੀ ਚਲੋ ਸ਼ਮਨ ਨੂੰ ਪਤਾ ਸੀ ਚਲ ਚਲੇ ਜਾਣਗੇ ਉਹ ਨਾ ਉਹ ਨਿਕਲ ਗਏ ਕੋਈ ਗੱਲ ਨਹੀਂ 100 ਦਿਨ ਦਾ ਰੋਜ਼ਗਾਰ ਸੀ ਪਹਿਲਾਂ ਗਰੰਟੀ ਸੀ ਇਸ ਗੱਲ ਦੀ ਮਨਮੋਹਨ ਸਿੰਘ ਦਾ ਨਾਮ ਲੈਣ ਦੀ ਗੱਲ ਕੀਤੀ ਰਾਣਾ ਗੁਰਜੀਤ ਸਿੰਘ ਨੇ ਜਦੋਂ ਇਹ ਬਿੱਲ ਆਇਆ ਉਹ ਇਕਨੋਮਿਸਟ ਬੰਦਾ ਸੀ ਉਹਨੂੰ ਪਤਾ ਸੀ ਕਿ ਇਹ ਕਿਵੇਂ ਹੋਣਾ ਕੀ ਹੋਊਗਾ ਉਹਦੇ ਤੇ ਬੜੀਆਂ ਡਿਬੇਟਾਂ ਚੱਲੀਆਂ ਸਟੈਂਡਿੰਗ ਕਮੇਟੀ ਕੋਲੇ ਬਿੱਲ ਗਿਆ ਫਿਰ ਕਿਤੇ ਜਾ ਕੇ ਪਾਸ ਹੋਇਆ ਸੀ ਬਿੱਲ 1.5 ਸਾਲ ਬਿੱਲ ਦੋ ਤਿੰਨ ਵਾਰੀ ਡਿਬੇਟਾਂ ਹੋਈਆਂ ਪਾਰਲੀਮੈਂਟ ਚ ਦੋ ਤਿੰਨ ਵਾਰ ਫਿਰ ਆਇਆ ਸਟੈਂਡਿੰਗ ਕਮੇਟੀ ਚ ਪਰਵਾਨ ਹੋ ਕੇ ਫਿਰ ਡਿਬੇਟ ਹੋਈ ਇੱਥੇ 14 ਘੰਟਿਆਂ ਚ ਇਹਨਾਂ ਨੇ ਬਦਲਤਾ ਜੀ ਸਿਰਫ 14 ਘੰਟਿਆਂ ਚ ਆਹ ਗੱਲ ਕਰੋ ਕਦੇ ਕੀ ਕਾਲੀ ਸੇਨੀ ਵੀ 14 ਘੰਟਿਆਂ ਚ ਬਿੱਲ ਲਿਆ ਕੇ ਉਹ ਮਾਰਿਆ ਚੱਕ ਕੇ ਹਾਂ ਉਹ ਨਾਮ ਰੱਖਤਾ RAM ਜੀ ਤੁਹਾਨੂੰ ਐ ਲੱਗਦਾ ਮਹਾਤਮਾ ਗਾਂ ਨਹੀਂ ਥਾ ਤੇ RAM ਜੀ ਕਰਤਾ ਉਹ ਅੰਦਰ ਪੜੋ ਬਿੱਲ ਨੂੰ ਉਹ ਬਿੱਲ ਦੇ ਵਿੱਚ ਆਪਾਂ ਤਾਂ ਮੰਗ ਰਹੇ ਹੁਣ किसानों वास्ते लीगल गरंटी एम एस पी की जिंद लीगल गरंटी हैगी लीगल गरंटी तोड़ती इन्होंने पैल्ल लीगल गरंटी सी बंदा मंग सकता सी रोजगार हूँ वह भी तोड़ती का जो अं चाहे उदों देवे लीगल गरंटी जोड़ी चीज की सी तोड़ती नेम एस पी की लीगल गरंटी कितों भारे फिरते कि लीगल गरंटियां गल करते हो अजाई साहब ने बहुत काम किया नरेगा तुम तो पता होना ना ਇੱਕ ਲੀਗਲ ਗਰੰਟੀ ਸੀ ਪਹਿਲਾਂ ਮੰਗ ਸਕਦੇ ਸੀ ਚੱਕਤੀ ਉਹ ਕਹਿੰਦੇ ਨਾ ਇਹ ਦੂਜਾ ਹੁਣ ਕੀ ਹੈ ਚਲੋ 60 40 90 10 ਤੱਕ ਕਰਨੀ ਕਰਨਾ ਇਹਨਾਂ ਨੇ ਉਹ ਸਕੀਮ ਨੂੰ ਖਤਮ ਕਰਨ ਦੇ ਇਹਨਾਂ ਦੇ ਜਿਹੜੇ ਤਰੀਕੇ ਹੁੰਦੇ ਨੇ ਅਸਲ ਦੇ ਵਿੱਚ ਕੀ ਹੈ ਮੋਦੀ ਜੀ ਦੋ ਤਿੰਨ ਕਾਰੋਬਾਰੀਆਂ ਚ ਐਸੇ ਉੜਜੇ ਨੇ ਕਿ ਹਰ ਚੀਜ਼ ਉਹਨਾਂ ਨੂੰ ਭਾਰਤੀ ਉਸ ਚੋਂ ਦਿਸਦਾ ਵਿਦੇਸ਼ੀ ਹੀ ਨੇ ਬਸ इवन ਉਹਨਾਂ ਦੇ ਬਾਹਰ ਦੇ ਦੌਰੇ ਦੀ ਉਹੀ ਬੰਦੇ ਪਲਾਨ ਕਰਦੇ ਨੇ ਜਿੱਥੇ-ਜਿੱਥੇ ਮੋਦੀ ਸਾਹਿਬ ਜਾਂਦੇ ਆ ਪ੍ਰਧਾਨ ਮੰਤਰੀ ਸਾਹਿਬ ਉੱਥੇ-ਉੱਥੇ ਉਹਨਾਂ ਦੇ ਬਿਜ਼ਨਸ ਸ਼ੁਰੂ ਹੋ ਜਾਂਦੇ ਨੇ ਭਾਰਤ ਤੋਂ ਉਹਨਾਂ ਦੀਆਂ ਮਾਇਨਾ ਸ਼ੁਰੂ ਹੋ ਗਈਆਂ ਮੰਗੋਲੀਆ ਜਾਣ ਦਾ ਕੀ ਕੰਮ ਸੀਗਾ ਮੰਗੋਲੀਆ 'ਚ ਕੰਮ ਸ਼ੁਰੂ ਹੋ ਚੁੱਕਿਆ ਹੈ ਬੰਗਲਾਦੇਸ਼ 'ਚ ਜੋ ਸ਼ੇਖ ਅਸੀਨਾ ਸੀ ਬਿਜਲੀ ਦਾ ਸਮਝੌਤਾ ਹੋ ਗਿਆ ਸੀ ਸ਼੍ਰੀਲੰਕਾ ਨਾਲ ਸਮਝੌਤੇ ਹੋ ਗਏ ਸੀ ਉਹ ਹੁਣ ਉੱਥੇ ਸਰਕਾਰਾਂ ਬਦਲ ਗਈਆਂ ਤਾਂ ਟੁੱਟ ਗਿਆ ਕੰਮ ਜਿੱਥੇ ਜਿੱਥੇ ਉਹ ਆਪ ਦੀ ਮਰਜ਼ੀ ਨਾਲ ਥੋੜੀ ਜਾਂਦੇ ਉਹ ਲੈ ਕੇ ਜਾਂਦੇ ਆ ਜਨਾਬ ਜੀ ਉਹ ਗਰੀਬਾਂ ਦੇ ਗਰਦਨ ਤੇ ਐਸਾ ਕਹਾੜਾ ਲੈ ਕੇ ਬੈਠਾ ਬੰਦਾ ਇਹਦੀ ਗੱਲ ਕਰੋ ਕਦੇ ਐਦਾਂ ਨਹੀਂ ਕੰਮ ਚੱਲਣਾ ਜਿਵੇਂ ਤੁਸੀਂ ਕਰੀ ਜਾਂਦੇ ਹੋ ਵੀ ਸਾਡੀ ਵਾਰੀ ਆਊਗੀ ਚਲੋ ਕੋਈ ਨਹੀਂ 5 ਸਾਲ ਦੀ ਵਾਰੀ 12 ਸਾਲ ਹੋ ਗਏ ਵਾਰੀ ਨਹੀਂ ਆਉਂਦੀ ਵਾਰੀਆਂ ਆਉਣ ਵਾਲਾ ਕੰਮ ਗਿਆ ਕੋਈ ਲੋਕਾਂ ਦੇ ਹੱਕ 'ਚ ਗੱਲ ਕਰੋਗੇ ਤਾਂ ਵਾਰੀ ਆਊਗੀ ਇਹ ਤੁਸੀਂ ਵਾਰੀ ਉੜੀਕੀ ਜਾਇਓ ਉੜੀਕੀ ਜਾਇਓ ਵਾਰੀ ਇਹ ਉੱਠਦਾ ਬੋਲ ਨਹੀਂ ਦਿਖਣਾ ਐਸਾ ਬਨਾਲ ਉਹ ਤਾਂ ਆਪਣੀ ਜਨਤਾ ਬਣਾ ਕੇ ਬਹਿ ਗਿਆ ਲੱਗ ਗਿਆ ਪਤਾ ਨਾ ਬਿਹਾਰ ਚ ਹੁਣ ਦਿਖਾਈ ਜਾਂਦੇ ਹੋ ਕਿ 200 ਵਾਰ ਗਿਆ ਆ 300 ਵਾਰ ਗਿਆ ਆ ਇਹਦੀਆਂ ਆ ਮੈਂ ਤਾਂ ਕਹਿੰਦਾ ਸਪੀਕਰ ਸਾਹਿਬ ਆ ਜਿਹੜੇ 10 ਲੱਖ ਤੁਹਾਨੂੰ ਭੇਜੇ ਨੇ ਆ ਜਿਹੜੇ ਸਾਡੇ ਐਮਐਲਏ ਲੈ ਕੇ ਆਏ ਨੇ 10 ਲੱਖ ਚਿੱਠੀਆਂ ਉਹਦੇ ਐਡਰੈਸ ਦੂਸ ਲਿਖੇ ਹੋਣੇ ਇਹ ਨਾ ਫੜਾ ਦਿਓ ਪ੍ਰਧਾਨ ਮੰਤਰੀ ਉਹਨੇ ਵੋਟਾਂ ਕੱਟ ਦੇਣੀਆਂ ਸਾਰਿਆਂ ਦੀਆਂ ਵੀ ਇਹ ਤਾਂ ਮੇਰੇ ਵਿਰੁੱਧ ਨਹੀਂ ਤੇ ਸ਼ਾਇਦ ਇਹਨੂੰ ਕਿਸੇ ਰਾਸ਼ਟਰਪਤੀ ਨੂੰ ਜਾਂ ਕਿਤੇ ਹੋਰ ਜ਼ਿੰਮੇਵਾਰ ਅਥਾਰਟੀ ਨੂੰ ਭੇਜੋ ਉਹ ਤਾਂ ਇਸ ਕੰਮ ਤੇ ਲੱਗੇ ਹੋਏ ਨੇ ਲੈ ਪੰਜਾਬ ਵਾਲਿਆਂ ਤਾਂ ਸਾਨੂੰ ਸਰਵੇ ਕਰਕੇ ਦੇਤਾ ਵੀ ਆਹ ਬੰਦੇ ਦਾ ਵਿਰੋਧੀ ਨੇ ਚਲੋ ਕੱਟੋ ਇਹਨਾਂ ਦੀਆਂ ਵੋਟਾਂ ਕੀ ਕਰੋਗੇ ਤੁਸੀਂ ਅਪਾ ਇਹ ਤੇ ਤਾੜੀਆਂ ਮਾਰੀ ਜਾਵਾਂਗੇ ਵੀ ਇੰਨੇ ਲੱਕ ਚਿੱਠੀਆਂ ਲਿਖ ਕੇ ਦੇਤੀਆਂ ਹੈ ਉਹ ਤਾਂ ਭਾਲ ਦੇ ਫਿਰਦੇ ਨੇ ਵੀ ਸਾਨੂੰ ਲੱਭੋ ਕਰਾਂਗੇ ਜਿਹੜੇ ਇਹਨਾਂ ਨੂੰ ਇਹਨਾਂ ਨੂੰ ਵੋਟਾਂ ਪਾਉਂਦੇ ਨੇ ਦੋਨਾਂ ਤਿੰਨਾਂ ਪਾਰਟੀਆਂ ਨੂੰ ਅਪਾ ਅਪਾ ਲੱਭ ਕੇ ਦੇਤੇ ਆਪਾਂ ਤਾਂ ਉਹਨਾਂ ਦੀ ਮਿਹਨਤ ਆਪਾਂ ਕਰਕੇ ਦੇਤੀ ਇਸ ਦਾ ਕਿ ਇਹਨੂੰ ਇੱਥੇ ਹੀ ਖ਼ਬਰਾਂ ਪੂਰਾ ਛਪਾ ਲੈਣ ਆ ਉੱਥੇ ਨਾ ਫੜਾ ਦਿਓ ਇਹ ਤਾਂ ਉਹ ਤਾਂ ਭਾਲ ਦੇ ਫਿਰਦੇ ਨੇ ਜੀ